ਬੜੀ ਖਬਰ ਆ, ਖਾਸ ਤੌਰ ਤੇ ਸਾਡੇ ਮਸੀਹੀ ਲੋਕਾਂ ਵਾਸਤੇ। ਮਸੀਹੀ ਲੋਕਾਂ ਵਾਸਤੇ ਇਸ ਕਰਕੇ ਕਿਉਂਕਿ ਜਿਸ ਬਿਲਡਿੰਗ ਦੇ ਅਸੀਂ ਸਾਹਮਣੇ ਖੜੇ ਆ, ਇਹ ਪੁਰਾਣੇ ਸਮਿਆਂ ਵਿੱਚ ਚਰਚ ਹੋਇਆ ਕਰਦਾ ਸੀਗਾ। ਉਸ ਵੇਲੇ ਮਸੀਹੀ ਲੋਕਾਂ ਦੀ ਗਿਣਤੀ ਸ਼ਹਿਰ ਦੇ ਵਿੱਚ ਘੱਟ ਹੋਇਆ ਕਰਦੀ ਸੀ। ਸਰਕਾਰ ਨੇ, ਪ੍ਰਸ਼ਾਸਨ ਨੇ ਇਹਦਾ ਫਾਇਦਾ ਉਠਾਇਆ ਔਰ ਇਹਨੂੰ ਟੇਕ ਓਵਰ ਕੀਤਾ ਔਰ ਗਲਤ ਹੱਥਾਂ ਵਿੱਚ ਫੜਾ ਦਿੱਤਾ। ਤੋ ਸਾਡੀ ਜਿੱਥੇ ਜਿੱਥੇ ਵੀ ਘ- ਘੱਟ ਗਿਣਤੀ ਹੋਈ ਆ ਹੁੰਦੀ ਆ, ਉੱਥੇ ਉੱਥੇ ਘੱਟ ਗਿਣਤੀ ਤੇ ਅਤਿਆਚਾਰ ਹੁੰਦੇ। ਇਹ ਸਾਡਾ ਇਤਿਹਾਸ ਕਹਿੰਦਾ ਦੇ- ਦੇਸ਼ ਦਾ। ਲੇਕਿਨ ਜਿਉਂ ਹੀ ਸਾਡੇ ਸਾਹਮਣੇ ਖਬਰ ਆਈ ਕਿ ਇਹ ਸਾਡੇ ਪੁਰਾਤਨ ਚਰਚ ਦੀ ਨਿਲਾਮੀ ਹੋਣ ਜਾ ਰਹੀ ਆ, ਤੇ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ। ਅਸੀਂ ਆਪਣੇ ਲੈਵਲ ਤੇ ਆਪਣੇ ਲੋਕਾਂ ਦੇ ਨਾਲ ਸੰਪਰਕ ਬਣਾਇਆ, ਚਰਨਜੀਤ ਹੰਸ ਦੇ ਨਾਲ ਸੰਪਰਕ ਬਣਾਇਆ, ਗੁਰਦੀਪ ਸਿੰਘ ਭੰਡਾਲ ਦੇ ਨਾਲ ਸੰਪਰਕ ਬਣਾਇਆ ਤੇ ਆਪਣੀ ਕਮਿਊਨਿਟੀ ਦੇ ਸਾਰੇ ਲੋਕਾਂ ਦੇ ਨਾਲ ਗੱਲ ਕੀਤੀ ਕਿ ਮਸੀਹ ਲੋਕਾਂ ਵਾਸਤੇ ਬੜਾ ਵੱਡਾ ਚੈਲੰਜ ਆ। ਮੈਂ ਮਸੀਹ ਲੋਕਾਂ ਵਾਸਤੇ ਨਹੀਂ ਵੱਡਾ ਚੈਲੰਜ ਕਹੂੰਗਾ ਕਿ ਇਹ ਸ਼ਹਿਰ ਦੀ, ਸਾਡੇ ਸ਼ਹਿਰ ਦੀ ਖੂਬਸੂਰਤੀ ਆ। ਅਗਰ ਇਹ ਖੂਬਸੂਰਤੀ ਨਸ਼ਟ ਹੁੰਦੀ ਆ ਤਾਂ ਪੂਰੇ ਸ਼ਹਿਰ ਵਾਸ- ਅਹ ਵਾਸੀਆਂ ਵਾਸਤੇ ਬੜੀ ਵੱਡੀ ਪ੍ਰੋਬਲਮ ਆ। ਕੋਈ ਵੀ ਚੰਗੀ ਚੀਜ਼ ਜਦੋਂ ਗਲਤ ਹੱਥਾਂ ਵਿੱਚ ਚਲੇ ਜਾਂਦੀ ਆ, ਉਹ ਦੇਸ਼ ਨੂੰ ਵੀ ਖਤਰਾ, ਕਮਿਊਨਿਟੀ ਨੂੰ ਵੀ ਖਤਰਾ, ਸਾਡੇ ਲੋਕਾਂ ਵਾਸਤੇ ਵੀ ਖਤਰਾ। ਤੇ ਇਸ ਖਤਰੇ ਨੂੰ ਟਾਲਣ ਵਾਸਤੇ ਅੱਜ ਅਸੀਂ ਇੱਕ ਛੋਟਾ ਜਿਹਾ ਪ੍ਰੋਟੈਸਟ ਕਰ ਰਹੇ ਹਾਂ ਕਿ ਇਹ ਜਗ੍ਹਾ ਮਸੀਹ ਲੋਕਾਂ ਦੀ ਆ। ਰਾਜੇ ਨੇ ਕੀ ਕੀਤਾ ਸੀਗਾ? ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਇੱਕ ਚਰਚ ਬਣਾਇਆ ਤੇ ਲੋਕਾਂ ਨੂੰ ਧਾਰਮਿਕ ਭਾਵਨਾ ਦਾ ਸਤਿਕਾਰ ਕਰਦੇ ਔਰ ਸਿੱਖ ਲੋਕਾਂ ਨੂੰ ਗੁਰਦੁਆਰਾ ਮੁਹੱਈਆ ਕੀਤਾ, ਮਸਜਿਦ ਜਿਹੜੀ ਆ ਮੁਸਲਮ ਲੋਕਾਂ ਨੂੰ ਤੇ ਹਿੰਦੂ ਲੋਕਾਂ ਵਾਸਤੇ ਮੰਦਿਰ ਪ੍ਰੋਵਾਈਡ ਕੀਤੇ। ਬਾਕੀ ਸਾਰੀਆਂ ਜਗ੍ਹਾ ਸੁਰੱਖਿਅਤ ਨੇ, ਲੇਕਿਨ ਜਿਹੜਾ ਸਾਡਾ ਚਰਚ ਆ ਉਹ ਸੁਰੱਖਿਅਤ ਨਹੀਂ ਆ। ਆ ਮੈਂ ਤੇ ਅਹ, ਹੈਰਾਨ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਸਰਕਾਰ ਦੇ ਕੋਲੋਂ ਪੈਸਾ ਲੈਣਾ, ਪੈਸਾ ਲੈਣ ਦੀ ਖਾਤਰ ਉਹ ਕੋਰਟ ਵਿੱਚ ਚਲਾ ਜਾਂਦਾ। ਕੋਰਟ ਵਿੱਚ ਉਹ ਜਾ ਕੇ ਕਹਿੰਦਾ ਕਿ ਅਹ, ਕਪੂਰਥਲਾ ਦੇ ਵਿੱਚ ਇੱਕ ਕਲੱਬ ਨਾਂ ਦੀ ਜਗ੍ਹਾ ਪਈ ਆ, ਕਿਰਪਾ ਕਰਕੇ ਮੈਨੂੰ ਉਹ ਜਗ੍ਹਾ ਵੇਚ ਕੇ ਮੇਰੇ ਪੈਸਿਆਂ ਦੀ ਭਰਪਾਈ ਕੀਤੀ ਜਾਵੇ। ਬੜੀ ਹਾਸੋਹੀਣੀ ਗੱਲ ਆ, ਸਾਡੇ ਸਾਰੇ ਕਮਿਊਨਿਟੀ ਚ ਵਿੱਚ ਵਸਦੇ ਲੋਕਾਂ ਵਾਸਤੇ ਇੱਕ ਤਮਾਚਾ ਕਿ ਉਹ ਕਹਿ ਰਿਹਾ। ਐਦਾਂ ਦਾ ਡੀਸੀ ਦਫ਼ਤਰ ਵੀ ਸੇਲ ਹੋ ਸਕਦਾ, ਬਹੁਤ ਸਾਰੀਆਂ ਹੋਰ ਜਗ੍ਹਾ ਵੀ ਹੈਗੀਆਂ। ਇਹ ਚਰਚ ਨੂੰ ਹੀ ਕਿਉਂ ਟਾਰਗੇਟ ਕੀਤਾ? ਅਸੀਂ ਇਸ ਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਅਸੀਂ ਮਰਤੇ ਦਮ ਤੱਕ ਇਹਦਾ ਪ੍ਰੋਟੈਸਟ ਕਰਾਂਗੇ।
ਅਟਵਾਲ ਸਾਹਿਬ, ਤੁਸੀਂ ਚਰਚ ਦੀ ਗੱਲ ਕਰ ਰਹੇ ਹੋ, ਪਰ ਅਹ, ਇੱਥੇ ਕਲੱਬ ਜਿਹੜਾ ਵਾ ਉਹ ਅਹ, ਹੁੰਦਾ ਅਹ, ਚੱਲ ਵੀ ਰਿਹਾ ਵਾ, ਤੇ ਅਹ, ਅੱਜ ਹੀ ਕਿਉਂ ਤੁਸੀਂ ਇੱਥੇ ਪਹੁੰਚੇ ਹੋ? ਕਿਉਂਕਿ ਤੁਸੀਂ ਆਪਣਾ ਦਾਅਵਾ ਕਰ ਰਹੇ ਹੋ ਕਿ ਚਰਚ ਸੀ ਇੱਥੇ।
ਹਾਂ, ਮੈਂ ਦੱਸਦਾ ਕਿ ਜਬ ਜਾਗੇ ਤਬ ਸਵੇਰਾ। ਅਸੀਂ ਸਾਡੀ ਪੀੜ੍ਹੀ ਨੇ ਹੋ ਸਕਦਾ ਕਿ ਇਹਨੂੰ ਸੰਭਾਲਣ ਵਿੱਚ ਥੋੜੀ ਜਿਹੀ ਅਣਗਹਿਲੀ ਵਰਤੀ ਹੋਵੇ।
ਤੁਹਾਨੂੰ ਵੀ ਅੱਜ ਹੀ ਪਤਾ ਲੱਗਾ ਇੱਥੇ ਚਰਚ ਸੀ?
ਸਾਨੂੰ ਪਤਾ ਤਾਂ ਕੁਛ ਦੇਰ ਪਹਿਲਾਂ ਦਾ ਸੀ, ਲੇਕਿਨ ਸਾਡੇ ਕੋਲ ਇਦਾਂ ਦਾ ਕੋਈ ਐਵੀਡੈਂਸ ਨਹੀਂ। ਜਦੋਂ ਮੈਂ ਪੰਜਾਬੀ ਟ੍ਰਿਬਿਊਨ ਦੀ ਖਬਰ ਪੜ੍ਹੀ ਔਰ ਪੰਜਾਬੀ ਸੌਰੀ ਦੈਨਿਕ ਟ੍ਰਿਬਿਊਨ ਦੀ ਖਬਰ ਪੜ੍ਹੀ, ਉਹਨਾਂ ਨੇ ਮੈਂਸ਼ਨ ਕੀਤਾ ਕਿ ਇਹ ਪੁਰਾਣੇ ਸਮੇਂ ਦਾ ਚਰਚ ਹੋਇਆ ਕਰਦਾ ਸੀ, ਤਾਂ ਫਿਰ ਤਾਂ ਸਾਡੇ ਹਿਰਦੇ ਵਲੂੰਧਰੇ ਗਏ। ਅਸੀਂ ਸਾਰੀਆਂ ਕਮਿਊਨਿਟੀਜ਼ ਨੂੰ ਇਕੱਠਾ ਕੀਤਾ। ਇਹ ਮਸਲਾ ਕੇਵਲ ਕ੍ਰਿਸਚਨਾਂ ਦਾ ਨਹੀਂ ਆ, ਇਹ ਧਾਰਮਿਕ ਮੁੱਦਾ।
ਪਰ ਇੱਥੇ ਕੋਈ ਸਭਾ ਨਹੀਂ ਹੁੰਦੀ, ਪੁਰਾਣੇ ਸਮੇਂ 'ਚ ਹੋਇਆ ਕਰਦਾ ਸੀ, ਸੀ ਸ਼ਬਦ ਆ ਰਿਹਾ ਨਾ ਵਿੱਚ।
ਦੇਖੋ, ਅਸੀਂ ਇਤਿਹਾਸ ਦੇ ਨਾਲ ਹੀ ਚੱਲਦੇ ਹਾਂ। ਕਈ ਵਾਰੀ ਠੀਕ ਹੈ ਸਾਡੇ ਕੋਲ ਅ, ਮੌਕੇ ਤੇ ਪ੍ਰੋਟੈਸਟ ਨਹੀਂ ਹੁੰਦਾ, ਪਰ ਜਦੋਂ ਇਤਿਹਾਸ ਦੇ ਵਰਕਿਆਂ ਨੂੰ ਫਰੋਲਦੇ ਆ ਤੇ ਜਦੋਂ ਇਤਿਹਾਸ ਦੇ ਵਿੱਚੋਂ ਕੋਈ ਚੰਗੀ ਚੀਜ਼ ਸਾਡੇ ਸਾਹਮਣੇ ਆਉਂਦੀ ਆ ਤਾਂ ਫਿਰ ਪ੍ਰੋਟੈਸਟ ਹੁੰਦੇ ਵੀ ਆ।
ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਇੱਥੇ ਜਿਹੜਾ ਚਰਚ ਹੁੰਦਾ ਸੀ ਪੁਰਾਣਾ, ਜਾਂ ਕੋਈ ਐਵੀਡੈਂਸ ਹੋਵੇ, ਕੋਈ ਫੋਟੋਜ਼ ਹੋਵੇ, ਕੋਈ ਵੀਡੀਓ ਹੋਵੇ, ਕੋਈ ਕਾਗਜ਼ੀ ਪੱਤਰ ਹੋਵੇ?
ਸਾਡੇ ਕੋਲ ਜਿੱਦਾਂ ਹੀ ਅਸੀਂ ਇੱਕ ਅਨਾਉਂਸ ਕੀਤਾ, ਸਾਡੇ ਕੋਲ ਜਿਹੜੇ ਬੰਦੇ ਗਵਾਹ, ਜੋ ਇਹਦੀ ਜਾਣਕਾਰੀ ਰੱਖਣ ਵਾਲੇ, ਕੁਝ ਵੀਡੀਓ ਪ੍ਰੂਫ, ਇਦਾਂ ਦੀਆਂ ਸਾਰੀਆਂ ਚੀਜ਼ਾਂ ਲੋਕ ਸਾਡੇ- ਲੈ ਕੇ ਸਾਡੇ ਸਮਰਥਨ ਵਿੱਚ ਆ ਰਹੇ ਆ। ਔਰ ਜਿੱਦਾਂ ਵੀ
ਕੋਈ ਜਨਤਕ ਕਰੋਗੇ ਕੋਈ ਜਨਤਕ ਕਰੋਗੇ, ਕੋਈ ਵੀਡੀਓ ਜਾਂ ਫੋਟੋ ਹੈ ਤੁਹਾਡੇ ਕੋਲ?
ਹਾਂ, ਅੱਜ ਅੱਜ ਸਾ- ਅੱਜ ਸਾਡਾ ਇਹ ਪ੍ਰੋ- ਪ੍ਰੋਗਰਾਮ ਹੈ ਕਿ ਅਸੀਂ ਅਹ, ਤੁਹਾਡੇ ਜਰੀਏ ਲੋਕਾਂ ਤੱਕ ਮੈਸੇਜ ਪਹੁੰਚਾ ਰਹੇ ਹਾਂ ਕਿ ਇਹ ਧਾਰਮਿਕ ਜਗ੍ਹਾ ਵਾ, ਇਹ ਚਰਚ ਦੀ ਜਗ੍ਹਾ।
ਪਰ ਤੁਹਾਡੇ ਭਾਈਚਾਰੇ ਦਾ ਕੋਈ ਕੋਈ ਧਾਰਮਿਕ ਗੁਰੂ ਕੋਈ ਤੁਹਾਡੇ ਨਾਲ ਨਹੀਂ ਹੈਗਾ, ਤੁਸੀਂ ਆਪਣੇ ਤੌਰ ਤੇ ਆਏ ਹੋ।
ਹਾਂ, ਅਸੀਂ ਆਪਣੇ ਤੌਰ ਤੇ ਨਹੀਂ ਆ, ਸਾਡੀ ਬੈਪਟਿਸਟ ਚੈਰੀਟੇਬਲ ਸੁਸਾਇਟੀ ਆ, ਅਸੀਂ ਚਾਰ ਜ਼ਿਲ੍ਹਿਆਂ ਵਿੱਚ ਕੰਮ ਕਰਦੇ ਆ। ਸਰਕਾਰ ਦੇ ਅਹ, ਦੂਸਰਾ ਪ੍ਰੋਜੈਕਟਾਂ ਨੂੰ ਅਸੀਂ ਇੰਪਲੀਮੈਂਟ ਕਰਵਾਉਂਦੇ ਆ। ਬਾਕੀ ਐਸੀ ਗੱਲ ਨਹੀਂ ਹੈ, ਸ਼ੁਰੂਆਤ ਗ- ਕਰਨ ਦੀ ਗੱਲ ਹੁੰਦੀ ਆ, ਅਸੀਂ ਸ਼ੁਰੂਆਤ ਕੀਤੀ ਆ। ਸਾਡੇ ਨਾਲ ਅ, ਸਮੁੱਚਾ ਭਾਈਚਾਰਾ ਸਾਡੇ ਨਾਲ ਆ, ਕੋਈ ਇਦਾਂ ਦੀ ਗੱਲ ਨਹੀਂ ਆ। ਇਹ ਸਾਡਾ ਬਹੁਤ ਸ਼ਾਰਟ ਮੈਸੇਜ ਸੀਗਾ।
ਤੇ ਕਪੂਰਥਲੇ 'ਚ ਬਹੁਤ ਵੱਡੇ ਚਰਚ ਹੈਗੇ, ਬੜੇ ਵੱਡੇ ਪਾਸਟਰ ਆ, ਕੋਈ ਤੁਹਾਡੇ ਲਾਗੇ ਸਾਗੇ ਨਹੀਂ ਦਿਖਦਾ।
ਅ, ਦੇਖੋ, ਪਾਸਟਰ ਵੀ ਸਾਡੇ ਨਾਲ ਆ। ਇਹ ਐਕਚੁਅਲੀ ਪਾਸਟਰ ਲੋਕਾਂ ਦਾ ਕੰਮ ਨਹੀਂ ਆ। ਪਾਸਟਰ ਲੋਕਾਂ ਦਾ ਕੰਮ ਹੁੰਦਾ ਦੁਆ ਕਰਨੀ ਚਰਚਾਂ ਦੇ ਵਿੱਚ। ਇਹ ਕੰਮ ਹੁੰਦਾ ਜਿਹੜੇ ਕਮਿਊਨਿਟੀ ਦੇ ਲੀਡਰ ਆ। ਅਸੀਂ ਲੀਡਰ ਆ, ਅਸੀਂ ਮੁੱਦਾ ਚੱਕ ਰਹੇ ਆ, ਅਸੀਂ ਬਾਕੀ ਲੀਡਰਾਂ ਨੂੰ ਵੀ ਨਾਲ ਲਿਆ।
ਅੱਛਾ ਅਟਵਾਲ ਸਾਹਿਬ, ਤੁਸੀਂ ਅੱਜ ਮੁੱਦਾ ਚੱਕਿਆ ਤੁਸੀਂ ਤੇ ਅਹ, ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਘੱਟ ਘੱਟ ਗਿਣਤੀ ਕਮਿਸ਼ਨ।
ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਵਾਂਗੇ, ਇਹਦੀ ਜਿਹੜੀ ਨਿਲਾਮੀ ਆ ਤੁਰੰਤ ਰੋਕੀ ਜਾਵੇ ਤੇ ਜੋ ਸਰਕਾਰ ਦਾ ਦਖਲ ਬਣਦਾ ਉਹ ਸਰਕਾਰ ਕੋਰਟ ਦੇ ਵਿੱਚ ਦਖਲ ਦੇਵੇ। ਅਗ ਸਾਨੂੰ ਲੋੜ ਪਈ ਕੋਰਟ ਵਿੱਚ ਜਾਣ ਦੀ, ਅਸੀਂ ਵੀ ਕੋਰਟ ਵਿੱਚ।
ਅੱਜ ਜੋ ਅ, ਸਰਦਾਰ ਜੋਗਾ ਸਿੰਘ ਜੀ ਅਟਵਾਲ, ਚਰਨਜੀਤ ਜੀ ਹੰਸ ਤੇ ਸਾਰੀ ਸਾਰੀ ਕਮਿਊਨਿਟੀ ਜਿਹੜੀ ਆਪਣੇ ਕੱਲ ਵੀ ਸਾਡੇ ਕੋਲ ਪਹੁੰਚੇ ਸੀਗੇ ਕਿ ਇਹ ਮਸਲਾ ਵਾ ਸਾਰੇ ਲੈ ਕੇ ਵਿਦਇਨ ਦਾ ਪ੍ਰੂਫ ਇਹ ਲੈ ਕੇ ਸਾਰੇ ਆਏ ਸੀ ਜੀ। ਉਹਨਾਂ ਪ੍ਰੂਫਾਂ ਨੂੰ ਦੇਖਣ ਤੋਂ ਬਾਅਦ ਅਸੀਂ ਦੇਖਿਆ ਕਿ ਜਿਹੜੀਆਂ ਅ, ਬਹੁਤ ਸਾਰੀਆਂ ਜਗ੍ਹਾ ਜਿਹੜਾ ਇਹ ਵਿਰਾਸਤੀ ਤੇ ਰਿਆਸਤੀ ਸ਼ਹਿਰ ਵਾ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਆਪਣੇ ਆਪ ਨੂੰ ਇੱਕ ਬਦਲਾਅ ਦਾ ਨਾਅਰਾ ਦੇ ਕੇ ਤੇ ਕ੍ਰਾਂਤੀ ਦੀ ਗੱਲ ਕਰਦੀ ਸਰਕਾਰ ਸੀਗੀ ਤੇ ਉਹਨਾਂ ਕੋਲ ਅੱਜ ਇੱਕ ਕਰੋੜ ਤੇ ਬਤਾਲੀ ਲੱਖ ਰੁਪਈਆ ਵੀ ਨਹੀਂ ਨਿਕਲ ਰਿਹਾ, ਕਿਉਂਕਿ ਉਹ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਬੰਦੇ ਦੀ ਤੇ ਉਹਨੇ ਇਹ ਕਲੇਮ ਕੀਤਾ ਸੀਗਾ ਕਿ ਮੈਨੂੰ ਇਹ ਜਗ੍ਹਾ ਵੇਚ ਕੇ ਦਿੱਤੀ ਜਾਵੇ। ਹੁਣ ਸਾਡੇ ਕਪੂਰਥਲੇ ਦੇ ਵਿੱਚੋਂ ਇੱਕ ਬੁਲਟ ਟ੍ਰੇਨ ਦਾ ਜਿਹੜਾ ਹੈਗਾ ਵਾ ਟਰੈਕ ਨਿਕਲ ਰਿਹਾ। ਇਸ ਤਰ੍ਹਾਂ ਦਾ ਫਿਰ ਕੱਲ ਨੂੰ ਉਹ ਵੀ ਕਹਿਣਗੇ ਕਿ ਸਰਕਾਰ ਕਹੂਗੀ ਸਾਡੇ ਕੋਲ ਪੈਸਾ ਹੈ ਨਹੀਂਗਾ, ਕੱਲ ਨੂੰ ਸ਼ਾਲੀਮਾਰ ਬਾਗ ਵੇਚ ਦਿਓ ਜਾਂ ਹੋਰ ਜਿਹੜੀਆਂ ਵਿਰਾਸਤੀ ਜਿਹੜੀਆਂ ਹੈਗੀਆਂ ਵਾ ਬਿਲਡਿੰਗਾਂ ਉਹ ਵੇਚ ਕੇ ਆਪਾਂ ਜਿਹੜਾ ਹੈਗਾ ਕਪੂਰਥਲੇ ਦੇ ਜਿਹੜੇ ਹੈਗਾ ਅਕਵਾਇਰ ਕੀਤੀਆਂ ਜ਼ਮੀਨਾਂ ਵਾ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਦਈਏ। ਜਦ ਕਿ ਪਹਿਲਾਂ ਇਹ ਗੱਲ ਕਰਦੇ ਸੀਗੇ ਕਿ ਇੰਨਾ ਰੁਪਈਆ ਜਿਹੜਾ ਹੈਗਾ ਫਲਾਨੀ ਜਗ੍ਹਾ ਤੋਂ ਆ ਜਾਊਗਾ, ਇੰਨਾ ਰੇਤ ਮਾਫੀਏ ਤੋਂ ਆ ਜਾਊਗਾ, ਇੰਨਾ ਸਕੂਲ ਮਾਫੀਏ ਤੋਂ ਆ ਜਾਊਗਾ, ਇੰਨਾ ਸਾਨੂੰ ਸ਼ਰਾਬ ਵੇਚ ਕੇ ਆ ਜਾਊਗਾ, ਬੜੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ। ਸੋ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਮਸੀਹ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ, ਕਿਉਂਕਿ ਅਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਫੋਲੋ ਕਰਦੇ ਹਾਂ ਤੇ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਇਹ ਸਾਰੇ ਹੀ ਧਰਮ ਸਤਿਕਾਰਯੋਗ ਨੇ। ਤੇ ਅਸੀਂ ਆਸ਼ਵਾਸਨ ਇਹਨਾਂ ਨੂੰ ਦਿੰਦੇ ਹਾਂ ਕਿ ਜਿ- ਜਿੱਥੇ ਵੀ ਕਿਤੇ ਲੋੜ ਪਈ, ਚਾਹੇ ਨੇਰੇ ਸਵੇਰੇ ਜਿੱਥੇ ਵੀ ਆ, ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਇਹਨਾਂ ਦੇ ਨਾਲ ਖੜੇ ਆ।
ਅਗਲੇ ਮਹੀਨੇ ਅਹ, ਨਿਲਾਮੀ ਜਿਹੜੀ ਆ, ਉਹ ਤਰੀਕ ਜਿਹੜੀ ਆ ਤੈਅ ਹੋ ਚੁੱਕੀ ਹੈ, ਕੀ ਕਹੋਗੇ ਇਸ ਬਾਰੇ?
ਹਾਂਜੀ, ਡਿਪਟੀ ਕਮਿਸ਼ਨਰ ਕਪੂਰਥਲਾ ਦੇ ਨਾਲ ਕੱਲ੍ਹ ਹੀ ਗੱਲਬਾਤ ਹੋਈ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਨਿਲਾਮੀ ਹਾਲ ਦੀ ਘੜੀ ਪੋਸਟਪੋਨ ਹੋ ਚੁੱਕੀ ਆ। ਸਾਨੂੰ ਇਹ ਕੱਲ ਖਬਰ ਮਿਲੀ ਸੀਗੀ, ਕ- ਕਿਉਂਕਿ ਕੱਲ ਡੀ ਸਾਹਿਬ ਫਗਵਾੜੇ ਗਏ ਹੋਏ ਸੀਗੇ ਤੇ ਸਾਡੀ ਗੱਲਬਾਤ ਹੋਈ ਸੀ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਨਾਲ, ਉਹ ਕਹਿੰਦੇ ਸੀ ਕਿ ਨਿਲਾਮੀ ਜਿਹੜੀ ਆ ਉਹ ਰੋਕ ਦਿੱਤੀ ਗਈ ਆ। ਸੋ ਚਲੋ ਜੇ ਰੋਕ ਦਿੱਤੀ ਗਈ ਆ, ਬਹੁਤ ਵਧੀਆ ਵਾ, ਪਰ ਜਿਹੜੀ ਤੁਸੀਂ ਅਹ, ਸ- ਆਪਣੇ ਪੱਤਰਕਾਰ ਵੀਰਾਂ ਨੇ ਵੀ ਸਵਾਲ ਕੀਤਾ ਕਿ ਪਹਿਲਾਂ ਕਿਉਂ ਨਹੀਂ ਗੱਲ ਹੋਈ, ਕਿਉਂਕਿ ਜਿਹੜੀ ਇਹ ਨਾ ਇਹ ਸਿਰਫ ਅਸੀਂ ਪਤਾ ਕੀਤਾ ਕਿ ਸਿਰਫ ਪੰਜਾਹ ਸੱਠ ਸਾਲ ਪਹਿਲਾਂ ਹੀ, ਸਿਰਫ ਪੰਜਾਹ ਕੁ ਸਾਲ ਪਹਿਲਾਂ ਹੀ ਜਿਹੜਾ ਹੈਗਾ ਕਲੱਬ ਵਾ ਇਹ ਹੋਂਦ ਦੇ ਵਿੱਚ ਆਉਂਦਾ ਵਾ ਤੇ ਜਿਹੜੀ ਇਹ ਬਿਲਡਿੰਗ ਆ ਇਹ ਸੌ ਸਾਲ ਤੋਂ ਪੁਰਾਣੀ ਆ। ਉਸ ਸਮੇਂ ਇਸ ਕਮਿਊਨਿਟੀ ਦੇ ਜਿਹੜੇ ਲੋਕ ਸੀਗੇ ਉਹ ਬੜੇ ਘੱਟ ਸੀਗੇ, ਇੱਥੇ ਕੁਝ ਪਰਿਵਾਰ ਹੀ ਸੀਗੇ ਤੇ ਜਿਹੜੇ ਥੋੜੇ ਪਰਿਵਾਰ ਆ, ਉਹਨਾਂ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ ਵਾ। ਇਹ ਆਪਾਂ ਆਮ ਹੀ ਦੇਖਿਆ, ਤੁਸੀਂ ਪਿੱਛੇ ਜੇ ਵਕਫ ਬੋਰਡ ਦਾ ਬਿੱਲ ਆਇਆ ਵਾ, ਤੁਸੀਂ ਉਹ 'ਚ ਵੀ ਦੇਖਿਆ ਕਿ ਕਿਸ ਤਰ੍ਹਾਂ ਸਰਕਾਰ ਧੱਕਾ ਕਰ ਰਹੀ ਹੈ। ਸਰਕਾਰ ਜਿਹੜੀ ਹੈਗੀ ਆ ਇੱਕ ਇੱਕ ਰਾਸ਼ਟਰ ਵੱਲ ਨੂੰ ਜਿਹੜਾ ਇਹ ਵਧਾਇਆ ਜਾ ਰਿਹਾ ਸਿਸਟਮ।
ਦੇ ਲੋਕ, ਵੱਖ-ਵੱਖ ਧਰਮ ਦੇ ਲੋਕ ਵੀ ਖੜੇ ਆ, ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਸਾਡੇ ਗੁਰਦੀਪ ਪੰਡਾਲ ਜੀ ਖੜੇ ਆ, ਪਾਸਟਰ ਸਾਹਿਬਾਨ ਖੜੇ ਆ ਤੇ ਅਸੀਂ ਵਾਲਮੀਕ ਭਾਈਚਾਰੇ ਵੱਲੋਂ ਇਹਨਾਂ ਦੇ ਹੱਕ ਵਿੱਚ ਆਏ ਆ ਅੱਜ ਕਿ ਸਾਡੇ ਧਿਆਨ ਵਿੱਚ ਮਾਮਲਾ ਆਇਆ ਸੀ ਕਿ Jagjit Club ਦੀ ਨਿਲਾਮੀ ਹੋ ਰਹੀ ਆ। ਕਿ ਸਾਨੂੰ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਸਾਡੇ ਕਪੂਰਥਲੇ ਦੇ, ਅਹ, ਮਹਾਰਾਜਾ ਜੀ, ਰਾਜਾ ਜੀ ਹੁੰਦੇ ਸੀਗੇ ਕਿ ਸਾਡੇ ਨਾ ਇੱਕ ਉਹ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਸੀ, ਸਾਰੇ ਧਰਮਾਂ ਨੂੰ ਪਿਆਰ ਕਰਦੇ ਸੀਗੇ। ਉਹਨਾਂ ਨੇ ਹਿੰਦੂ ਸਮਾਜ ਦੇ ਨੂੰ, ਆਪਣੇ ਹਿੰਦੂ ਭਾਈਚਾਰੇ ਨੂੰ ਇੱਕ ਪੰਜ ਮੰਦਰ ਜਿਹੜਾ ਆ ਉਹ ਦਾਨ ਵਜੋਂ ਜਗ੍ਹਾ ਦਿੱਤੀ ਸੀ, ਪੰਜ ਮੰਦਰ ਬਣਾ ਕੇ ਦਿੱਤਾ ਸੀਗਾ ਤੇ ਸਿੱਖਾਂ ਸਿੱਖ ਭਾਈਚਾਰੇ ਨੂੰ ਸਟੇਟ ਗੁਰਦੁਆਰਾ ਸਾਹਿਬ ਉਹ ਬਣਾ ਕੇ ਦਿੱਤਾ ਸੀਗਾ ਤੇ ਮੁਸਲਮਾਨ ਭਾਈਚਾਰੇ ਨੂੰ ਜਿਹੜਾ ਇੱਕ ਮਸਜਿਦ ਜਿਹੜੀ ਆ ਉਹ ਇੱਕ ਦਾਨ ਵਜੋਂ ਜਿਹੜੀ ਆ ਮਸਜਿਦ ਬਣਾ ਕੇ ਦਿੱਤੀ ਸੀਗੀ ਤੇ ਜਿਹੜਾ ਕਿ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਆ ਇੱਕ ਚਰਚ ਜਿਹੜੀ ਆ ਉਹ ਬਣਾ ਕੇ ਦਿੱਤੀ ਸੀਗੀ। ਤੇ
ਹਾਂਜੀ, ਤੁਸੀਂ ਗੱਲ ਕਰ ਰਹੇ ਹੋ ਕਿ ਅ, ਪੰਜ ਮੰਦਰ ਅ, ਉੱਥੇ ਜਿਹੜਾ ਵਾ ਦਾਨ ਚ ਦਿੱਤੀ ਸੀ ਜਗ੍ਹਾ, ਮੰਦਰ ਆ ਉੱਥੇ, ਸਟੇ ਗੁਰਦੁਆਰਾ ਤੇ ਉੱਥੇ ਗੁਰਦੁਆਰਾ ਵਾ ਤੇ ਮਸਜਿਦ ਆ ਉੱਥੇ ਮਸਜਿਦ ਬਣੀ ਹੋਈ ਆ ਤੇ ਇੱਥੇ ਕਲੱਬ ਚੱਲ ਰਿਹਾ ਤੇ ਅ, ਤੁਸੀਂ ਚਰਚ ਦੀ ਗੱਲ ਕਰ ਰਹੇ ਹੋ ਕਿ ਅ, ਚਰਚ ਨੂੰ ਦਾਨ ਕੀਤੀ ਸੀ ਜਗ੍ਹਾ ਤੇ ਚਰਚ ਸੀ ਇੱਥੇ ਤੇ ਪਰ ਇਦਾਂ ਦੀ ਨਜ਼ਰ ਨਹੀਂ ਆ ਰਹੀ ਕੋਈ ਗੱਲ।
ਜੀ। ਤੇ ਇਹਦੇ ਵਿੱਚ ਕਿ ਸਰਕਾਰਾਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਕਿਉਂਕਿ ਘੱਟ ਗਿਣਤੀ ਦੇ ਲੋਕਾਂ ਦਾ ਹਮੇਸ਼ਾ ਹੀ ਧੱਕਾ ਹੁੰਦਾ ਆ ਕਿ ਸ਼ੁਰੂ ਤੋਂ ਆ ਕੇ ਮਤਲਬ ਅਹ, ਧੱਕਾ ਕਰਦੀਆਂ ਆਈਆਂ ਸਰਕਾਰਾਂ ਸਮੇਂ-ਸਮੇਂ ਤੇ ਉੱਤੇ। ਤੇ ਇਹਨਾਂ ਨੂੰ ਜਿਹੜਾ ਕਿ ਇੱਥੇ ਅਹ, ਜਿਹੜੀ ਚਰਚ ਦੀ ਜਿਹੜੀ ਆ ਉਹ ਇੱਥੇ ਜੂਆ ਖਿਲਾਉਂਦੇ ਰਹੇ ਆ, ਬੇਅਦਬੀ ਕਰਦੇ ਰਹੇ ਆ। ਮੈਂ ਕਹਿੰਦਾ ਬੜੀ ਮੰਦਭਾਗੀ ਗੱਲ ਆ ਸਰਕਾਰ ਲਈ। ਸਾਡੇ ਧਿਆਨ 'ਚ ਤੇ ਬਹੁਤ ਚਿਰ ਦਾ ਸ- ਮਾਮਲਾ ਸੀਗਾ। ਮੈਂ ਕ੍ਰਿਸਚਨ ਭਾਈਚਾਰੇ ਨਾਲ ਸੰਪਰਕ ਵੀ ਕਰਦਾ ਰਿਹਾ ਕਿ ਇਹ ਤੁਹਾਡੀ ਜਗ੍ਹਾ ਆ, ਤੁਸੀਂ ਆਪਣੀ ਜਗ੍ਹਾ ਸਾਂਭੋ ਤੇ ਅਸੀਂ ਤੁਹਾਡੇ ਨਾਲ ਆ, ਕਿ ਅਸੀਂ ਸਮੂਹ ਵਾਲਮੀਕ ਭਾਈਚਾਰਾ ਜਿਹੜਾ ਇਹਨਾਂ ਦੇ ਨਾਲ ਆ ਕਿ ਜੇਕਰ ਸਰਕਾਰ ਨੇ ਕੋਈ ਨਿਲਾਮੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਮੁੱਚਾ ਵਾਲਮੀਕ ਭਾਈਚਾਰਾ ਜਿਹੜਾ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਜਾਂ ਖੜੇ ਹੋਵਾਂਗੇ ਕਿ ਜਿਹੜੀ ਇਹ ਰਾਜੇ ਰਾ- ਰਾਜੇ ਵੱਲੋਂ ਦਾਨ ਕੀਤੀ ਜਗ੍ਹਾ ਜਿਹੜੀ ਚਰਚ ਨੂੰ, ਇਹ ਮਸੀਹ ਭਾਈਚਾਰੇ ਨੂੰ ਮਿਲਣੀ ਚਾਹੀਦੀ ਆ ਤੇ ਮਸੀਹ ਭਾਈਚਾਰੇ ਦੇ ਜਿਹੜੇ ਆ ਇਹਨਾਂ ਦੇ ਹਵਾਲੇ ਕੀਤੀ ਜਾਣੀ ਚਾਹੀਦੀ ਆ। ਇਹਦੇ ਲਈ ਅਸੀਂ ਇਹਨਾਂ ਲਈ ਕੋਰਟ ਲਈ ਵੀ ਕੋਈ ਸੰਘਰਸ਼ ਲਈ ਕੋਈ ਐਡੀਸ਼ਨ ਲੜਨੀ ਪਈ ਤੇ ਅਸੀਂ ਸਮੂਹ ਵਾਲਮੀਕ ਭਾਈਚਾਰਾ ਜਿਹੜਾ ਆ ਮੋਢੇ ਨਾਲ ਮੋਢਾ ਲਾ ਖੜੇ ਹੋਵਾਂਗੇ ਜੀ।
ਰੋਲਾ। ਹਾਂਜੀ।
ਮੈਂ ਪਾਦਰੀ ਰਾਜੂ ਮਸੀਹ, Presbyter incharge of C N I Church, Diocese of Chandigarh ਦਾ ਪਾਦਰੀ ਹਾਂ। ਤੋ ਅ, ਸਾਨੂੰ ਅੱਜ ਇਹ ਖਬਰ ਮਿਲੀ ਕਿ ਅ, ਇਸ ਪੈਲੇਸ ਦੇ ਬਾਰੇ, ਜਗਜੀਤ ਸਿੰਘ ਜੋ ਕਲੱਬ ਹੈ, ਹਿਸਟੋਰੀਕਲੀ ਦੇਖਿਆ ਜਾਏ, ਜਦ ਮੈਂ ਇਸ ਨੂੰ ਸਟੱਡੀ ਕੀਤੀ ਤਾਂ ਉਸ ਸਮੇਂ ਅ, ਜੋ ਇੱਥੋਂ ਦੇ ਰਾਜਾ ਸੀਗੇ, ਉਹਨਾਂ ਨੇ ਸਟੇਟ ਗੁਰਦੁਆਰਾ ਔਰ ਜੋ ਮਸਜਿਦ ਹੈ ਔਰ ਇਹ ਇਹ ਜੋ ਚਰਚ ਹੈ ਇਹ ਪ- ਔਰ ਪੰਜ ਮੰਦਰ ਜੋ ਨਰਾਇਣ ਮੰਦਰ ਹੈ, ਤੋ ਇਹ ਪੰਜ ਚਾਰ ਕਮਿਊਨਿਟੀਆਂ ਨੂੰ ਉਹਨਾਂ ਨੇ ਡੋਨੇਟ ਕੀਤਾ। ਲੇਕਿਨ ਉਸ ਤੋਂ ਬਾਅਦ ਅ, ਘੱਟ ਗਿਣਤੀ ਹੋਣ ਕਰਕੇ ਕ੍ਰਿਸਚਨਾਂ ਦੀ, ਤੋਂ ਇਸ ਪੈਲਸ ਪੈਲਸ ਦੇ ਕਲੱਬ ਦੇ ਉੱਪਰ ਕਬਜ਼ਾ ਕਰ ਲਿਆ ਗਿਆ ਔਰ ਸਰਕਾਰ ਨੇ ਇਸ ਦੇ ਉੱਪਰ ਕਬਜ਼ਾ ਕੀਤਾ ਹੈ। ਲੇਕਿਨ ਅ, ਇਹ ਇੱਕ ਮਸੀਹੀ ਜੋ ਅ, ਮਸੀਹੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ, ਤੋ ਅਸੀਂ ਨਹੀਂ ਚਾਹੁੰਦੇ ਕਿ ਇਸ ਕਲੱਬ ਦੀ ਜੋ ਨਿਲਾਮੀ ਹੋਵੇ ਜਾਂ ਇਸ ਨੂੰ ਸੇਲ ਕੀਤਾ ਜਾਏ। ਅਸੀਂ ਚਾਹੁੰਦੇ ਹਾਂ ਕਿ ਇਹ ਚਰਚ ਹੀ ਰਵੇ। ਤੋ ਸਾਰੀ ਕਮਿਊਨਿਟੀ ਦੇ ਲਈ, ਸਾਰਿਆਂ ਦੇ ਲਈ ਇੱਕ ਆਸਥਾ ਦਾ ਇੱਕ ਪਲੇਸ ਹੈ। ਤੋ ਅਸੀਂ ਚਾਹੁੰਦੇ ਹਾਂ ਕਿ ਇਹ ਚਰਚ ਹੀ ਰਵੇ। ਅਗਰ ਇਹਦੀ ਲੋਕੇਸ਼ਨ ਦੇਖੀ ਜਾਵੇ ਬਾਹਰੋਂ ਔਰ ਅੰਦਰੋਂ ਲੋਕੇਸ਼ਨ ਦੇਖੀ ਜਾਵੇ, ਤਾਂ ਤੁਹਾਨੂੰ ਉਹ ਸਾਰਾ ਚਰਚ ਦੀ ਆਲਟਰ ਮਿਲੇਗੀ, ਤੁਹਾਨੂੰ ਬੈਂਚਸ ਮਿਲਣਗੇ। ਉਹ ਇੱਕ ਐਵੀਡੈਂਸ ਹੈ, ਪ੍ਰੂਫ ਹੈ ਕਿ ਇਹ ਚਰਚ ਹੈ। ਅਗਰ ਸਰਕਾਰ ਇਸ ਦੇ ਉੱਪਰ ਧੱਕਾ ਕਰਦੀ ਹੈ ਤਾਂ ਅਸੀਂ ਅ, ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਧੱਕਾ ਕਰੇ। ਅਸੀਂ ਸਰਕਾਰ ਦੇ ਨਾਲ ਹਾਂ, ਪ੍ਰਸ਼ਾਸਨ ਸਾਡੀ ਆਵਾਜ਼ ਨੂੰ ਸੁਣੇ ਔਰ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਮਿਲ ਕੇ ਅਸੀਂ ਅੱਗੇ।
ਤੁਸੀਂ ਚਰਚ ਦੀ ਗੱਲ ਕਰ ਰਹੇ ਹੋ, ਪਰ ਅੰਦਰ ਜੇ ਗੱਲ ਕੀਤੀ ਜਾਵੇ, ਅ, ਸ਼ਾਮ ਨੂੰ ਬੈਡਮਿੰਟਨ ਜਿਹੜਾ ਉਹ ਖੇਲਿਆ ਜਾਂਦਾ ਜਾਂ ਅ, ਇੱਥੇ ਤਾਸ਼ ਵਗੈਰਾ ਜਿਹੜੀ ਆ ਉਹ ਖੇਲੀ ਜਾਂਦੀ ਆ, ਤੇ ਇਸ ਬਾਰੇ ਕੀ ਕਹੋਗੇ?
ਹਾਂ, ਦੇਖੋ ਜੀ, ਇਹ ਐਕਚੁਅਲੀ ਇੱਕ ਇਹ ਇੱਕ ਬੇਅਦਬੀ ਵੀ ਹੈ, ਇੱਕ ਧਾਰਮਿਕ ਪਲੇਸ ਦੀ ਬੇਅਦਬੀ ਵੀ ਹੈ ਕਿ ਇੱਕ ਚਰਚ ਨੂੰ ਅਸੀਂ ਕਲੱਬ ਬਣਾ ਦਿੱਤਾ ਹੈ ਜਾਂ ਅੰਦਰ ਤਾਸ਼ ਖੇਡੀ ਜਾ ਰਹੀ ਹੈ। ਤੋ ਇਹ ਮਸੀਹੀ ਜੋ ਸਮਾਜ ਹੈ, ਉਹਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ।